ਜੇ ਗੱਲ ਨਹੀਂ ਕਰਨਾ ਚਾਹੁੰਦੇ, ਫਿਰ ਚੰਡੀਗੜ੍ਹ ਦੇ ਵਿੱਚ ਕਿਹਦੇ ਨਾਲ ਗੱਲ ਕੀਤੀ ਕਿਸਾਨਾਂ ਨੇ?
ਗੋਲੇ ਚਲਾਣੇ ਨਹੀਂ ਬੰਦ ਕਰੇ ਹੈਗੇ, ਜਿਹਦੇ ਵਿੱਚ ਅੱਜ ਵੀ ਸਾਡਾ, ਮੈਂ ਕਹਿੰਦਾ ਵੀ ਸੌ ਮੁੰਡਾ ਹੋਰ ਫੱਟੜ ਹੋ ਗਿਆ। ਇੰਨੀ ਗਿਰੀ ਹੋਈ ਰਾਜਨੀਤੀ ਇਹ ਕਰਨ ਲੱਗੇ ਹੋਏ ਆ। ਇੱਕ ਪਾਸੇ ਕਿਸਾਨ ਗੱਲ ਕਰ ਰਿਹਾ, ਇੱਕ ਪਾਸੇ ਬੰਬ ਚਲਾ ਰਹੇ ਨੇ। ਜਦੋਂ ਪ੍ਰਮਾਤਮਾ ਨੇ ਤੁਹਾਡੇ ਲਾਠੀ ਮਾਰਨੀ ਆ, ਤੁਹਾਡੇ ਤੋਂ ਨਹੀਂ ਸਹੀ ਜਾਣੀ। ਇਹਨਾਂ ਨੇ ਪੰਜਾਬ ਨੂੰ ਇਹ ਇਹੋ ਜਿਹੀਆਂ ਹੱਦਾਂ ਕਰਕੇ ਬਾਹਰਲਾ ਮੁਲਕ ਬਣਾਤਿਆ ਵੀ ਪੰਜਾਬ ਦੇ ਜਿਹੜੇ ਕਿਸਾਨ ਮਜ਼ਦੂਰ ਨੇ ਵੀ ਇਹਨਾਂ ਦੇ ਕੁਝ ਨਹੀਂ ਲੱਗਦੇ ਹੈਗੇ।
On Air ਦੇਖ ਰਹੇ ਹੋ, ਮੈਂ ਹਾਂ ਅਨੁਰਾਗ ਸ਼ਰਮਾ। ਅੱਜ ਸਵੇਰ ਤੋਂ ਸ਼ਾਮ ਹੋ ਚੁੱਕੀ ਹੈ, ਤੁਸੀਂ ਦੇਖ ਸਕਦੇ ਹੋ ਹੁਣ ਰਾਤ ਦਾ ਵੇਲਾ, ਸਟੇਜ ਬੰਦ ਕਰ ਦਿੱਤੀ ਗਈ ਹੈ। ਉੱਥੇ ਹੀ ਕਿਸਾਨ ਆਪਣੀਆਂ ਟਰਾਲੀਆਂ ਵੱਲ ਤੇ ਕੁਝ ਆਪਣੇ ਨੇੜੇ ਤੇੜੇ ਘਰਾਂ ਵੱਲ ਮੁੜ ਰਹੇ ਨੇ ਤਾਂ ਜੋ ਫੇਰ ਅਗਲੀ ਕਾਲ ਦੇ ਉੱਤੇ ਜਿਹੜਾ ਹੈ ਸੰਘਰਸ਼ ਸ਼ੁਰੂ ਕੀਤਾ ਜਾਵੇ। ਅੱਜ ਵੀ ਪ੍ਰਸ਼ਾਸਨ ਵੱਲੋਂ ਵੀ ਕਹਿ ਲਈਏ, ਕੇਂਦਰ ਦੀ ਸਰਕਾਰ ਦੇ ਇਸ਼ਾਰੇ ਦੇ ਉੱਤੇ ਹਰਿਆਣਾ ਦੀ ਜਿਹੜੀ ਸਰਕਾਰ ਹੈ ਉਸ ਵੱਲੋਂ ਵੀ ਅੱਜ ਉਸੇ ਤਰ੍ਹਾਂ ਅਥਰੂ ਗੈਸ ਦੇ ਗੋਲੇ ਬਰਸਾਏ ਗਏ। ਉਸੇ ਤਰ੍ਹਾਂ ਨੌਜਵਾਨਾਂ ਵੱਲੋਂ ਵੀ ਆਪਣਾ ਪੂਰਾ ਜੋਸ਼ ਦਿਖਾਇਆ ਗਿਆ, ਹੋਸ਼ ਦੇ ਨਾਲ ਕੰਮ ਲੈਂਦੇ ਹੋਏ ਉਹ ਅੱਗੇ ਵਧਦੇ ਰਹੇ, ਪਰ ਫਿਰ ਵੀ ਕਹਿ ਲਈਏ ਕਿ ਅੱਗੇ ਨਹੀਂ ਵੱਧ ਸਕੇ, ਬੈਰੀਕੇਡਿੰਗ ਜਿਉਂ ਦੀ ਤਿਉਂ ਬਣੀ ਰਹੀ। ਉੱਥੇ ਨਾਲ ਹੀ ਗੱਲ ਕਰ ਲਈਏ ਕਿ ਅਥਰੂ ਗੈਸ ਦੇ ਬਹੁਤ ਸਾਰੇ ਗੋਲਿਆਂ ਦੇ ਨਾਲ ਅੱਜ ਵੀ ਕੁਝ ਨੌਜਵਾਨ ਜ਼ਖਮੀ ਹੋਏ ਨੇ। ਬਹੁਤ ਸਾਰੇ ਜਿਹੜੇ ਬੁੱਧੀਜੀਵੀ ਹੈ ਇਸ ਗੱਲ ਦੀ ਆਲੋਚਨਾ ਕਰਦੇ ਆ ਕਿ ਇਸ ਤਰ੍ਹਾਂ ਦਾ ਰਵੱਈਆ ਅੱਛਾ ਰਵੱਈਆ ਨਹੀਂ ਹੈ, ਪਰ ਅੱਜ ਕੱਲ੍ਹ ਨੂੰ ਕੀ ਸਥਿਤੀ ਰਹੇਗੀ ਇਸ ਬਾਬਤ ਗੱਲ ਕਰ ਲੈਂਦੇ ਹਾਂ। ਸਾਡੇ ਨਾਲ ਇਸ ਵਕਤ ਮੌਜੂਦ ਨੇ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ ਦੇ ਰਾਸ਼ਟਰੀ ਪ੍ਰਧਾਨ ਮਨਜੀਤ ਸਿੰਘ, ਉਹਨਾਂ ਨਾਲ ਗੱਲ ਕਰਦੇ ਹਾਂ। ਪ੍ਰਧਾਨ ਜੀ, ਹੁਣ ਕੀ ਦੇਖ ਰਹੇ ਹੋ, ਇਸ ਵਕਤ ਸਥਿਤੀ ਕੀ ਹੈ?
ਸਤਿ ਸ਼੍ਰੀ ਅਕਾਲ ਅਨੁਰਾਗ ਜੀ। ਸਥਿਤੀ ਤਾਂ ਇਹ ਹੈ ਬਾਈ ਜੀ ਵੀ ਜੋ ਕੁਛ ਸਰਕਾਰ ਇੰਨੀ ਗਿਰ ਚੁੱਕੀ ਹੈ, ਜਿਹੜੇ ਹੱਥਕੰਡਾਂ ਦੇ ਅਪਣਾ ਲਈ ਡਰੋਨਾਂ ਨਾਲ ਹਮਲੇ, ਦੇਖੋ ਕੱਲ ਇਹਨਾਂ ਨੇ ਐਨੇ ਡਰੋਨ ਨਾਲ ਹਮਲੇ ਕਰਿਆ, ਸਾਡਾ ਸੌ ਸਵਾ ਸੌ ਮੁੰਡਾ ਕੱਲ ਫੱਟੜ ਹੋ ਗਿਆ ਸੀਗਾ ਸ਼ਾਮ ਦਾ। ਉਹ ਤੋਂ ਬਾਅਦ ਅੱਜ ਫੇਰ ਪ੍ਰਸ਼ਾਸਨ ਨਾਲ ਗੱਲ ਹੋਈ, ਰਾਬਤਾ ਬਣਿਆ, ਕੁਝ ਟਾਈਮ ਇਹਨਾਂ ਨੇ ਡਰੋਨ ਰੋਕੇ ਨੇ, ਪਰ ਅੱਜ ਅਸੀਂ ਆਪਣੀ ਰਣਨੀਤੀ ਚੇਂਜ ਕਰਤੀ ਸੀਗੀ। ਸਵੇਰੇ ਇੱਕ ਬਸੰਤ ਸੀਗੀ, ਉਹਦੇ ਕਰਕੇ ਕੁਝ ਮੁੰਡਿਆਂ ਨਾਲ ਮੀਟਿੰਗ ਹੋਈ ਵੀ ਤੁਸੀਂ ਪਤੰਗ ਉਡਾਓ ਆਪਣੇ, ਕਿਉਂਕਿ ਅਸੀਂ ਹੋਰ ਕੋਈ ਨਾ ਤਾਂ ਗੰਨ ਚਲਾ ਸਕਦੇ ਨੇ ਕੁਛ, ਵੀ ਉਹਦੇ ਨਾਲ ਡਰੋਨ ਨੂੰ ਪਿੱਛੇ ਹਟਾਇਆ ਜਾਵੇ। ਉਹ 'ਚ ਅਸੀਂ ਸਕਸੈਸਫੁੱਲ ਵੀ ਹੋਏ, ਕਿਉਂਕਿ ਜਦੋਂ ਉਹਨਾਂ ਨੇ ਸ਼ਾਮੀ ਆ ਕੇ ਡਰੋਨ ਜਿੱਥੇ ਸਾਡੀ ਸਟੇ ਸੀ ਉਹ ਤੋਂ ਵੀ ਦੋ ਸੌ ਮੀਟਰ ਅੰਦਰ ਆ ਕੇ ਸਿੱਟਿਆ, ਇੱਧਰ ਸ਼ੰਭੂ ਵਾਲੇ ਪਾਸੇ ਨੂੰ ਡਰੋਨ, ਪਿੰਡ ਵਾਲੇ ਪਾਸੇ ਨੂੰ। ਉਦੋਂ ਆ ਕੇ ਉਹ ਇੱਕ ਪਤੰਗ ਵਾਲੇ ਵੀਰ ਨੇ ਤਾਰ ਦੇ ਵਿੱਚ, ਜਿੱਦਾਂ ਕਹਿੰਦਾ ਪਰਮਾਤਮਾ ਵੱਲੋਂ ਕੋਈ ਕਿਰਪਾ ਹੋਈ ਹੈ, ਉਹ ਡਰੋਨ ਕਬਜ਼ੇ 'ਚ ਆ ਗਿਆ, ਉਹ ਡਿੱਗ ਗਿਆ, ਡਿੱਗ ਕੇ ਨਸ਼ਟ ਹੋ ਗਿਆ। ਗੱਲ ਇਹ ਹੈ ਵੀਰੇ ਵੀ ਜਿਹੜਾ ਇਹ ਮੋਦੀ ਸਰਕਾਰ ਹੈ ਐਨੀ ਗਿਰ ਚੁੱਕੀ ਹੈ, ਐਨੀ ਡਰ ਚੁੱਕੀ ਹੈ ਵੀ ਇਹਨੂੰ ਇਹ ਸਮਝ ਨਹੀਂ ਰਿਹਾ ਵੀ ਅਸੀਂ ਕੀ ਕਰੀਏ। ਦੇਖੋ, ਇੱਕ ਹੁੰਦਾ ਵੀ ਕਿਸੇ ਬਾਹਰਲੇ ਕੰਟਰੀ ਨਾਲ ਲੜਾਈ, ਚੀਨ ਨਾਲ ਹੈ ਜਾਂ ਕਿਸੇ ਪਾਕਿਸਤਾਨ ਨਾਲ ਹੈ, ਕਿਤੇ ਹੋਰ ਹੈ, ਪਰ ਇਹਨਾਂ ਨੇ ਪੰਜਾਬ ਨੂੰ ਇਹ ਇਹੋ ਜਿਹੀਆਂ ਹੱਦਾਂ ਕਰਕੇ ਬਾਹਰਲਾ ਮੁਲਕ ਬਣਾਤਿਆ ਵੀ ਪੰਜਾਬ ਦੇ ਜਿਹੜੇ ਕਿਸਾਨ ਮਜ਼ਦੂਰ ਨੇ ਵੀ ਇਹਨਾਂ ਦੇ ਕੁਝ ਨਹੀਂ ਲੱਗਦੇ ਹੈਗੇ। ਜਦ ਕਿ ਦਿੱਲੀ ਸਾਡੀ ਰਾਜਧਾਨੀ ਹੈ, ਅਸੀਂ ਜਾ ਸਕਦੇ ਹਾਂ। ਜਿਹੜੀ ਮੰਗਾਂ ਕਰਕੇ ਅਸੀਂ ਕੂਚ ਕਰਨ ਲੱਗੇ ਸੀਗੇ, ਦੋ ਹਜ਼ਾਰ ਇੱਕੀ ਵਾਲੇ ਅੰਦੋਲਨ 'ਚ ਤੁਸੀਂ ਸਾਨੂੰ ਮਿਲਦੇ ਰਹੋ, ਤੁਸੀਂ ਸਾਰਾ ਅੰਦੋਲਨ ਕਵਰੇਜ ਕਰਿਆ ਹੈਗਾ, ਬਹੁਤ ਸਾਥ ਦਿਆ ਤੁਸੀਂ ਉਹ ਅੰਦੋਲਨ 'ਚ। ਇਹਨਾਂ ਨੇ ਉਹ ਟਾਈਮ ਮੰਗਾਂ ਮੰਨੀਆਂ, ਮੰਨ ਗਏ, ਐਸ ਕਰੀ ਉਹ ਲਾਗੂ ਕਰਨ ਵਾਸਤੇ ਵੀ ਦੁਬਾਰੇ ਅੰਦੋਲਨ ਕਰਨਾ ਪਵੇ। ਇੱਕ ਦੇਸ਼ ਦਾ ਰਾਜਾ ਇੱਕ ਗੱਲ ਕਹਦੇ ਵੀ ਮੈਂ ਇਹ ਕਰਤਿਆ ਤਾਂ ਉਹ ਲਾਗੂ ਹੋ ਜਾਣਾ ਚਾਹੀਦਾ, ਤੇ ਹੁੰਦਾ ਵੀ ਰਿਹਾ ਪਹਿਲਾਂ ਜੇ ਆਪਾਂ ਇਤਿਹਾਸ ਚੱਕੀਏ। ਪਰ ਮੈਂ ਕਹਿੰਦਾ ਵੀ ਇਹ ਦਸ ਰਾਜਾ ਹੀ ਅਸੀਂ ਇਹੋ ਜਿਹਾ ਨਿਕੰਮਾ ਕੁਰਸੀ ਤੇ ਬਹਾ ਲਿਆ ਜਿਹਨੇ ਗੱਲਾਂ ਆਪਣੇ ਮੂੰਹ ਤੋਂ ਕਹਿ ਕੇ ਉਹ ਲਾਗੂ ਨਹੀਂ ਕਰੀਆਂ ਹੈਗੀਆਂ, ਜਿਹਦੇ ਕਰਕੇ ਮੀਟਿੰਗਾਂ ਕਰੀਆਂ ਅਸੀਂ ਆਪਸ ਦੇ ਵਿੱਚ ਜਥੇਬੰਦੀਆਂ ਇਕੱਠੀਆਂ ਹੋਈਆਂ, ਜਿਹਦੇ ਵਿੱਚੋਂ ਇੱਕ ਕੇ ਐਮ ਐਮ ਬਣਾਇਆ ਕਿਸਾਨ ਮਜ਼ਦੂਰ ਮੋਰਚਾ, ਇੱਕ ਪਾਸੇ ਗੈਰ ਰਾਜਨੀਤਿਕ ਸਾਡਾ ਫੋਰਮ ਬਣਿਆ ਜਗਜੀਤ ਸਿੰਘ ਡੱਲੇਵਾਲ ਵਾਲਾ। ਇਕੱਠੇ ਹੋ ਕੇ ਗੱਲ ਚੱਲੀ, ਲੜਾਈ ਲੜਨ ਦੀ ਤਿਆਰੀ ਹੋਈ ਵੀ ਤੇਰਾਂ ਨੂੰ ਦਿੱਲੀ ਕੂਚ ਕਰਾਂਗੇ। ਸੈਂਟਰ ਸਰਕਾਰ ਨਾਲ ਦੋ ਮੀਟਿੰਗਾਂ ਵੀ ਹੋਈਆਂ, ਬਾਰਾਂ ਤਰੀਕ ਨੂੰ ਵੀ ਰਾਤ ਨੂੰ ਮੀਟਿੰਗ, ਤਕਰੀਬਨ ਤੇਰਾਂ ਨੂੰ ਅਸੀਂ ਸਵੇਰੇ ਚਾਰ ਵੱਜ ਗਏ ਸੀਗੇ ਜਦੋਂ ਵਿਹਲੇ ਹੋਏ, ਇੱਕ ਡੇਢ ਵਜੇ ਤੱਕ ਮੀਟਿੰਗ ਉੱਥੇ ਉਹਨਾਂ ਨਾਲ ਖਤਮ ਹੋਈ, ਸੈਂਟਰ ਦੇ ਮਿਨਿਸਟਰ ਆਏ ਹੋਏ ਸੀਗੇ, ਉਹ ਤੋਂ ਬਾਅਦ ਸਾਡੀ ਚੱਲੀ ਵੀ ਸਵੇਰੇ ਤੇਰਾਂ ਨੂੰ ਫਿਰ ਇੱਧਰ ਜੰਗ ਦੀ ਤਿਆਰੀ। ਕੱਲ੍ਹ ਤੋਂ ਤੁਸੀਂ ਦੇਖਿਆ ਵੀ ਕੀ ਹਾਲਾਤ ਬਣਾਇਆ ਗਿਆ ਸਾਡੇ ਨਾਲ। ਅੱਜ ਫਿਰ ਇਹਨਾਂ ਨੇ ਸਵੇਰ ਤੋਂ ਅਰਜੁਨ ਮੁੰਡੇ ਜੀ ਦਾ ਪਤਾ ਲੱਗਿਆ ਸੀਗਾ, ਜਿਹੜੇ ਮੰਤਰੀ ਨੇ ਸਾਡੇ ਖੇਤੀਬਾੜੀ, ਵੀ ਕਹਿੰਦੇ ਜੀ ਕਿਸਾਨ ਸਾਡੇ ਨਾਲ ਗੱਲ ਹੀ ਨਹੀਂ ਕਰਨਾ ਚਾਹੁੰਦੇ ਹੈਗੇ।
ਬਿਲਕੁਲ, ਅਨੁਰਾਗ ਠਾਕੁਰ ਨੇ ਵੀ ਇਹੀ ਬਿਆਨ ਦਿੱਤਾ, ਅਰਜੁਨ ਮੁੰਡੇ ਨੇ ਇਹੀ ਬਿਆਨ ਦਿੱਤਾ। ਪਰ ਜੇ ਗੱਲ ਨਹੀਂ ਕਰਨਾ ਚਾਹੁੰਦੇ, ਫਿਰ ਚੰਡੀਗੜ੍ਹ ਦੇ ਵਿੱਚ ਕਿਹਦੇ ਨਾਲ ਗੱਲ ਕੀਤੀ ਕਿਸਾਨਾਂ ਨੇ? ਉੱਥੇ ਵੀ ਤਾਂ ਅਰਜੁਨ ਮੁੰਡੇ ਪਹੁੰਚੇ ਸੀ।
ਉਹੀ ਗੱਲ ਕਰਦੇ ਆ ਨਾ, ਦੇਖੋ ਕਿੰਨੀ ਗਿਰੀ ਹੋਈ ਰਾਜਨੀਤੀ ਇਹ ਕਰਨ ਲੱਗੇ ਹੋਏ ਆ। ਇੱਕ ਪਾਸੇ ਕਹਿੰਦੇ ਵੀ ਗੱਲ ਨਹੀਂ ਕਰਨਾ ਚਾਹੁੰਦੇ, ਇੱਕ ਪਾਸੇ ਕਿਸਾਨ ਗੱਲ ਕਰ ਰਿਹਾ, ਇੱਕ ਪਾਸੇ ਬੰਬ ਚਲਾ ਰਹੇ ਨੇ। ਸੇਮ ਉਹੀ ਗੱਲ ਇਹਨਾਂ ਨੇ ਅੱਜ ਕਰੀ। ਅੱਜ ਇਹ ਕਹਿੰਦੇ ਵੀ ਅਸੀਂ ਗੱਲ ਨਹੀਂ ਕਰਨਾ ਚਾਹੁੰਦੇ। ਕਿਸਾਨ ਜਥੇਬੰਦੀਆਂ ਨੇ ਬਾਰਾਂ ਵਜੇ ਤੁਸੀਂ ਉੱਥੇ ਸੀਗੇ, ਅਸੀਂ ਕਹਿ ਤਾਂ ਕਲੀਅਰ ਕਰਤਾ ਵੀ ਬਾਰਾਂ ਵਜੇ ਤੋਂ ਬਾਅਦ ਅਸੀਂ ਕੋਈ ਇਹੋ ਜਿਹੀ ਗੱਲ ਨਹੀਂ ਕਰਾਂਗੇ, ਵੀ ਸੈਂਟਰ ਸਰਕਾਰ ਜੇ ਸਾਨੂੰ ਸੱਦਾ ਦਿੰਦੀ ਹੈ ਅਸੀਂ ਪੰਜ ਵਜੇ ਤੱਕ ਵੇਟ ਕਰਾਂਗੇ, ਸੱਦਾ ਦੇਵੇ ਅਸੀਂ ਗੱਲ ਕਰਾਂਗੇ। ਉਹਦੇ ਬਾਵਜੂਦ ਵੀ ਸਾਡੇ ਜਿਹੜੇ ਨੌਜਵਾਨ ਵੀਰ ਸੀਗੇ, ਮੁੰਡੇ ਸੀਗੇ, ਪਿੱਛੇ ਹਟ ਗਏ, ਜਿੰਨੇ ਬਜ਼ੁਰਗ ਲਾ ਲਓ ਹੈ ਨਾ ਜੋ ਵੀ ਸੀਗੇ, ਪਰ ਇਹਨਾਂ ਨੇ ਜਿਹੜੇ ਗੋਲੇ ਚਲਾਣੇ ਨਹੀਂ ਬੰਦ ਕਰੇ ਹੈਗੇ, ਜਿਹਦੇ ਵਿੱਚ ਅੱਜ ਵੀ ਸਾਡਾ ਮੈਂ ਕਹਿੰਦਾ ਵੀ ਸੌ ਮੁੰਡਾ ਹੋਰ ਫੱਟੜ ਹੋ ਗਿਆ।
ਖਨੌਰੀ ਬਾਰਡਰ ਤੇ ਵੀ ਇਸੇ ਤਰ੍ਹਾਂ ਕੱਲ੍ਹ ਤੀਹ ਬੰਦੇ ਫੱਟੜ ਹੋ ਗਏ, ਅੱਜ ਵੀ ਉੱਥੇ ਜਿਹੜਾ ਹੈ ਕਾਫੀ ਨੌਜਵਾਨ ਬਜ਼ੁਰਗ ਵੀ ਫੱਟੜ ਹੋਏ ਨੇ। ਸੋ ਅੰਦੋਲਨ ਦੀ ਮੁਹਿੰਮ ਤਾਂ ਉਸੇ ਤਰ੍ਹਾਂ ਬਣੀ ਹੋਈ ਹੈ, ਲੋਕ ਤਾਂ ਉਸੇ ਤਰ੍ਹਾਂ ਡਟੇ ਹੋਏ ਨੇ। ਹੁਣ ਕੇਂਦਰ ਦੀ ਕੋਈ ਚਿੱਠੀ ਆਂਦੀ ਹੈ, ਉਹ ਚਿੱਠੀ ਦੇ ਵਿੱਚ ਕੀ ਕਿਹਾ ਗਿਆ?
ਅੱਜ ਹੁਣੇ ਤਕਰੀਬਨ ਕੇਂਦਰ ਦੀ ਚਿੱਠੀ ਆਈ ਹੈ, ਪੰਜ ਵਜੇ ਦਾ ਟਾਈਮ ਸੀਗਾ, ਉਹ ਤੋਂ ਪਹਿਲਾਂ ਉਹਨਾਂ ਨੂੰ ਵੀ ਦੇਖੋ ਡਰ ਕੇਂਦਰ ਵੀ ਰਿਹਾ ਇਹ ਚੀਜ਼ 'ਚ, ਕਿਉਂਕਿ ਅੱਗੇ ਉਹਨਾਂ ਨੂੰ ਮੈਨੂੰ ਲੱਗਦਾ ਵੀ ਇਲੈਕਸ਼ਨ ਦਿਖਦੀ ਹੈ, ਇਲੈਕਸ਼ਨ ਕਰਕੇ ਹਾਂ ਚੌਵੀ ਆ ਗਿਆ ਤਾਂ ਕਰਕੇ ਇਲੈਕਸ਼ਨ ਦਿਖਦੀ ਹੈ ਮੋਦੀ ਨੂੰ। ਉਹਨਾਂ ਦੀ ਚਿੱਠੀ ਆਈ ਹੈ ਵੀ ਅਸੀਂ ਕੱਲ੍ਹ ਨੂੰ ਮੀਟਿੰਗ ਕਰਾਂਗੇ ਤੁਹਾਡੇ ਨਾਲ। ਸਾਡੇ ਲੀਡਰਾਂ ਨੇ ਜਿਹੜੇ ਅਸੀਂ ਮੇਨ ਆਗੂ ਬਣਾਏ ਹੋਏ ਆ ਸਾਡੇ ਦੋਨੇ ਫੋਰਮਾਂ ਦੇ ਵਿੱਚੋਂ, ਉਹਨਾਂ ਨੇ ਐਸ ਕਰਤੀ। ਜੋ ਮੀਟਿੰਗ ਦਾ ਟਾਈਮ ਹੈ, ਅਸੀਂ ਸਵੇਰੇ ਫੇਰ ਜਿੰਨਾ ਵੀ ਸਾਡੇ ਲੋਕ ਇੱਥੇ ਆਏ ਹੋਏ ਨੇ, ਸਾਡੇ ਨੌਜਵਾਨ ਵੀਰ ਸਾਰਿਆਂ ਨੂੰ ਜਿੱਦਾਂ ਅੱਜ ਸਮਰਥਨ ਲੈ ਕੇ ਅਸੀਂ ਕਰਿਆ ਵੀ ਮੀਟਿੰਗ ਕਰੀਏ ਨਾ ਕਰੀਏ, ਹੱਥ ਖੜੇ ਕਰਕੇ ਸਾਰਿਆਂ ਨੇ ਸਾਥ ਦਿਆ। ਕੱਲ੍ਹ ਨੂੰ ਵੀ ਅਸੀਂ ਉਹਨਾਂ ਨੂੰ ਪੁੱਛ ਕੇ ਫੇਰ ਜਾਵਾਂਗੇ ਵੀ ਇਹ ਟਾਈਮ ਆਪਾਂ ਨੂੰ ਮਿਲਿਆ, ਹੁਣ ਜਾ ਕੇ ਸਾਨੂੰ ਮੀਟਿੰਗ ਕਰਨੀ ਚਾਹੀਦੀ ਹੈ। ਹਾਂ ਆਹ ਦੇਖੋ ਇਹ ਕੋਈ ਮੀਟਿੰਗ ਵਾਲੇ ਹੱਲ ਨੇ, ਹੁਣ ਫੇਰ ਇਹ ਟਾਈਮ ਮੌਜੂਦਾ।
ਪਰ ਪ੍ਰਧਾਨ ਜੀ, ਇੱਥੇ ਇਹ ਵੀ ਚੀਜ਼ ਦੇਖਣ ਵਾਲੀ ਹੈ ਵੀ ਅੱਜ ਵੀ ਕਿਸਾਨ ਆਗੂ ਆਵਾਜ਼ਾਂ ਮਾਰਦੇ ਰਹੇ ਮੰਚ ਦੇ ਉੱਤੋਂ ਨੌਜਵਾਨਾਂ ਨੂੰ ਕਿ ਵਾਪਸ ਆਓ, ਉਹ ਵੀ ਵਾਪਸ ਨਹੀਂ ਆ ਰਹੇ ਸੀ। ਇਸ ਕਰਕੇ ਵੀ ਆ ਦੇਖੋ ਇਸ ਟਾਈਮ ਵੀ ਜਿਹੜਾ ਹੈ ਅ, ਅਥਰੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਆ ਇਸ ਵਕਤ ਵੀ, ਜਦੋਂ ਕਿ ਕਿਸਾਨ ਨੌਜਵਾਨ ਉਧਰ ਚਲੇ ਗਏ ਆ, ਕੁਝ ਲੱਗਦਾ ਦਸ ਵੀਹ ਬੰਦੇ ਉੱਥੇ ਹੋਣੇ ਆ।
ਇਹ ਗੱਲ ਹੀ ਹੈ ਇਹ ਹੈ ਵੀ ਜਿਹੜੇ ਕੁਝ ਸਾਡੇ ਵੀਰ ਇਹ ਟਾਈਮ ਕੀ ਹੁੰਦਾ, ਹੁਣ ਸਾਰਾ ਸ਼ਾਂਤ ਹੋ ਗਿਆ, ਸੀਜ਼ ਫਾਇਰ ਹੋ ਜਾਂਦੇ ਵੀ ਕੋਈ ਕੁਝ ਨਹੀਂ ਕਰੂਗਾ। ਸਾਡੇ ਵਾਲੇ ਕੁਝ ਨਹੀਂ ਕਰ ਰਹੇ, ਜਾ ਕੇ ਦੇਖ ਸਕਦੇ ਟਰੈਕਟਰ ਸਭ ਕੁਝ ਇੱਧਰ ਆ ਗਿਆ। ਕੁਝ ਬੰਦੇ ਦੇਖਣ ਦੇ ਮਾਰੇ ਚਲੇ ਜਾਂਦੇ ਆ, ਉਹਨਾਂ ਤੇ ਇਹ ਫਾਇਰਿੰਗ ਕਰ ਕਰਨ ਲੱਗੇ ਹੋਏ ਨੇ ਵੀ ਇਹਨਾਂ ਦਾ ਅਸੀਂ ਕੀ ਵਿਸ਼ਵਾਸ ਕਰੀਏ। ਅਸੀਂ ਫੇਰ ਵੀ ਕਹਿੰਦੇ ਵੀ ਕੋਈ ਗੱਲ ਨਹੀਂ, ਜੇ ਕੱਲ ਗੱਲ ਹੁੰਦੀ ਹੈ ਉਹ 'ਚ ਦੇਖਦੇ ਹਾਂ, ਜੇ ਕੋਈ ਹੱਲ ਕਰ ਦੇਣ। ਨਾ ਤਾਂ ਸਾਨੂੰ ਦਿੱਲੀ ਜਾਣ ਦਾ ਕੋਈ ਚਾਅ ਹੈ, ਨਾ ਸਾਨੂੰ ਇਹ ਜਿਹੜਾ ਕਹਿੰਦੇ ਬੈਰੀਕੇਡ ਤੋੜਨਾ ਇਹਨਾਂ ਨੂੰ ਚਾਅ ਹੈ ਜੀ ਇੱਦਾਂ, ਨਾ ਬੈਰੀਕੇਡ ਦਾ ਚਾਅ ਹੈ, ਨਾ ਸਾਨੂੰ ਕੋਈ ਨੁਕਸਾਨ ਕਰਾਉਣ ਦਾ ਚਾਅ ਹੈ।
ਹੁਣ ਉਹਦਾ ਟਾਈਮ ਫਾਈਨਲ ਹੋਇਆ ਮੀਟਿੰਗ ਦਾ ਜੀ?
ਟਾਈਮ ਕੱਲ੍ਹ ਨੂੰ ਤਕਰੀਬਨ ਸਵੇਰੇ ਅਸੀਂ ਤੁਹਾਨੂੰ ਦੱਸਾਂਗੇ, ਸਾਰੇ ਇਕੱਠੇ ਹੋ ਕੇ ਇੱਥੇ ਮੀਟਿੰਗ ਹੋਣੀ ਹੈ ਸਾਡੀ ਜਥੇਬੰਦੀਆਂ ਦੀ।
ਦੋ ਮੰਗਾਂ ਤੇ ਸਹਿਮਤੀ ਬਣ ਰਹੀ ਸੀਗੀ, ਕਹਿੰਦੇ ਜਿਹੜੇ ਪਰਚੇ ਸੀ ਉਹ ਰੱਦ ਕਰਨ ਤੇ ਸਹਿਮਤੀ ਬਣ ਰਹੀ ਸੀ ਤੇ ਇੱਕ ਹੋਰ ਸ਼ਰਤ ਹੈ ਜਿਹੜੀ ਉਸ ਤੇ ਬਣ ਰਹੀ ਸੀ, ਪਰ ਐਮਐਸਪੀ ਤੇ ਆ ਕੇ ਮਾਮਲਾ ਲਟਕ ਜਾਂਦਾ ਸੀ।
ਜਿਹੜੀ ਬਿਲਕੁਲ ਛੋਟੀਆਂ ਮੰਗਾਂ ਨੇ ਉਹਨਾਂ ਤੇ ਗੱਲ ਕਰਦੇ ਸੀਗੇ। ਮੇਨ ਲਖੀਮਪੁਰ ਖੀਰੀ ਤੇ ਕਹਿੰਦੇ ਸੀਗੇ, ਉਹ ਵੀ ਇਹ ਕਹਿੰਦੇ ਸੀ ਵੀ ਅਸੀਂ ਉਹਨਾਂ ਦਾ ਰਿਕਾਰਡ ਮੰਗਾ ਲੈਂਦੇ ਹਾਂ ਲਖੀਮਪੁਰ ਖੀਰੀ ਵਾਲਿਆਂ ਦਾ ਵੀ ਜਿਨ੍ਹਾਂ ਦੇ ਸੱਟਾਂ ਲੱਗੀਆਂ ਉਹਨਾਂ ਨੂੰ ਮੁਆਵਜ਼ਾ ਦੇ ਦਾਂਗੇ ਇਹ ਹੈ। ਪਰ ਜਿਹੜੀ ਮੇਨ ਮੰਗਾਂ ਨੇ ਐਮਐਸਪੀ ਦੀ ਹੈ, ਸਵਾਮੀਨਾਥਨ ਰਿਪੋਰਟ ਲਾਗੂ ਕਰਨ ਦੀ ਹੈ, ਕਿਸਾਨ ਮਜ਼ਦੂਰ ਨੂੰ ਕਰਜ਼ਾ ਮੁਕਤੀ ਦੀ ਹੈ, ਉਹ ਤੋਂ ਬਾਅਦ ਆ ਜਾਂਦਾ ਮਨਰੇਗਾ ਦੀ ਦੋ ਸੌ ਦਿਨ ਕਰਨ ਦੀ ਹੈ। ਵੀ ਜਿਹੜੀ ਮੇਨ ਮੰਗਾਂ ਤਿੰਨ ਚਾਰ ਉਹਨਾਂ ਤਾਂ ਉਹ ਗੱਲੇ ਨਹੀਂ ਕਰਨਾ ਚਾਹੁੰਦੇ ਸੀਗੇ। ਹੁਣ ਦੇਖਦੇ ਹਾਂ ਵੀ ਕੱਲ੍ਹ ਜੇ ਉਹ ਗੱਲ ਕਰਦੇ ਨਹੀਂ ਕਰਦੇ। ਪਰ ਜੋ ਮੋਦੀ ਸਰਕਾਰ ਨੇ ਰਵੱਈਆ ਅਪਣਾਇਆ ਹੋਇਆ, ਇੱਕ ਦੇਸ਼ ਦਾ ਤਾਨਾਸ਼ਾਹ ਵੀ ਇਹ ਰੁਪਈਆ ਰਵੱਈਆ ਨਹੀਂ ਅਪਣਾਉਂਦਾ ਜੋ ਕੁਛ ਉਹਨੇ ਕਰਿਆ ਹੋਇਆ। ਜਿੱਦਾਂ ਜ਼ਾਲਮ ਤਰੀਕੇ ਨਾਲ ਉਹ ਸਾਡੇ ਲੋਕਾਂ ਦਾ ਨੁਕਸਾਨ ਕਰਨ ਲੱਗਿਆ, ਮੈਂ ਉਹਨੂੰ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੂੰਗਾ, ਮੋਦੀ ਜੀ ਅਸੀਂ ਤਾਂ ਫਿਰ ਵੀ ਇਹ ਤੁਹਾਡੇ ਜ਼ਬਰ ਨਾਲ ਸਬਰ ਦਾ ਸਬਰ ਨਾਲ ਟੱਕਰਾ ਕਰਾਂ ਤੁਹਾਡੇ ਜ਼ਬਰ ਦਾ, ਪਰ ਜਦੋਂ ਪਰਮਾਤਮਾ ਨੇ ਤੁਹਾਡੇ ਲਾਠੀ ਮਾਰਨੀ ਆ ਤੁਹਾਡੇ ਤੋਂ ਨਹੀਂ ਸਹੀ ਜਾਣੀ। ਤੁਸੀਂ ਕਹਿੰਦੇ ਸੀ ਅਸੀਂ ਚਾਹ ਵੇਚਦਾ ਸੀਗਾ, ਮੈਂ ਚਾਹ ਵੇਚਦਾ ਆਉਂ। ਜੇ ਤੂੰ ਚਾਹ ਵੇਚਦਾ ਹੁੰਦਾ ਜਾਂ ਤੈਨੂੰ ਪਰਿਵਾਰ ਬਾਰੇ ਨੌਲੇਜ ਹੁੰਦੀ, ਖੱਟਰ ਮੋਦੀ ਤੀਜਾ ਅਨਿਲ ਵਿਜ ਤਿੰਨੇ ਤਾਂ ਇਹ ਨੌਬਤ ਨਾ ਕਰਦੇ, ਤੁਸੀਂ ਬਹਿ ਕੇ ਬਾਤਚੀਤ ਕਰਦੇ। ਉਸ ਤੋਂ ਬਾਅਦ ਦਿੱਲੀ ਅਸੀਂ ਇਹਨਾਂ ਤੋਂ ਥਾਂ ਮੰਗੀ ਵੀ ਸਾਨੂੰ ਥਾਂ ਦਿਓ, ਅਸੀਂ ਦਿੱਲੀ ਜਾਣਾ, ਬਹਿ ਕੇ ਗੱਲ ਕਰਾਂਗੇ। ਉਹ ਗੱਲ ਤੇ ਵੀ ਇਹ ਨਹੀਂ ਆਉਂਦੇ, ਕਿਉਂਕਿ ਅਸੀਂ ਇੱਕ ਦੇਸ਼ ਦੇ ਕਿਸਾਨ ਹਾਂ। ਜਦੋਂ ਪੰਜਾਬ ਤੋਂ ਇਹਨਾਂ ਨੂੰ ਜ਼ਰੂਰਤ ਹੁੰਦੀ ਹੈ, ਅੰਨ ਕਹਿੰਦੇ ਵੀ ਇੰਡੀਆ 'ਚ ਮੁੱਕ ਗਿਆ, ਪਰ ਦੇ ਵਿੱਚ ਅੰਨ ਦੀ ਕਮੀ ਆ ਗਈ ਜੀ, ਸਾਰਾ ਕਹਿ ਦਿੰਦੇ ਆ, ਬਜ਼ੁਰਗ ਖੜੇ ਨੇ ਸਾਡੇ, ਵੀ ਜੀ ਤੁਸੀਂ ਖੇਤੀ ਪੈਦਾ ਕਰੋ, ਅਨਾਜ ਪੈਦਾ ਕਰੋ, ਇੰਡੀਆ ਨੂੰ ਬਚਾਉਣਾ ਹੈ। ਜਿਸ ਟਾਈਮ ਸ਼ਹੀਦੀਆਂ ਦੇਣੀਆਂ ਪੈਂਦੀਆਂ, ਕਾਰਗਿਲ ਦਾ ਜੰਗ ਆ ਜੇ, ਉੱਨੀ ਸੌ ਪੈਂਹਠ ਦੀ ਲੜਾਈ ਆ ਜੇ, ਇਕਹੱਤਰ ਦੀ ਆ ਜੇ, ਜਾਂ ਇੱਥੇ ਤੱਕ ਹੀ ਆ ਚੀਨ ਦੇ ਬਾਰਡਰ ਦੇ ਹੱਥੋਂ ਹੱਥ ਲੜਾਈ ਹੋ ਜੇ, ਉੱਥੇ ਵੀ ਪੰਜਾਬ ਦੇ ਸਾਡੇ ਸਿੱਖ ਰੈਜੀਮੈਂਟਾਂ ਅੱਗੇ ਹੋ ਕੇ ਲੜੀਆਂ ਨੇ। ਦੇਸ਼ ਦੀ ਆਜ਼ਾਦੀ ਦੇ ਵਿੱਚ ਅੱਸੀ ਪਰਸੈਂਟ ਤੋਂ ਉੱਪਰ ਸਾਡਾ ਹਿੱਸਾ ਹੈ, ਪਰ ਮੋਦੀ ਸਾਨੂੰ ਇਹ ਲੱਗਣ ਲੱਗ ਗਿਆ ਵੀ ਇਹ ਸਾਨੂੰ ਆਪਣੇ ਦੇਸ਼ ਦਾ ਹਿੱਸਾ ਨਹੀਂ ਮੰਨਦਾ। ਜਿਹੜੀ ਇਹ ਬੀਜੇਪੀ ਸਰਕਾਰ ਹੈ, ਖੱਟਰ ਸਰਕਾਰ ਹੈ, ਇੱਕ ਤਾਨਾਸ਼ਾਹ ਸਰਕਾਰ ਬਣ ਚੁੱਕੀ ਹੈ। ਇਹਨਾਂ ਨੂੰ ਇਹ ਹੈ ਵੀ ਅਸੀਂ ਇਹਨੂੰ ਡਰਾ ਲਾਂਗੇ, ਪਰ ਮੈਂ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੂੰਗਾ, ਇਹ ਉਹ ਕੌਮ ਹੈ ਗੁਰੂ ਗੋਬਿੰਦ ਸਿੰਘ ਜੀ ਦੇ ਵਾਰਸ ਨੇ, ਜਿਨ੍ਹਾਂ ਨੇ ਆਪਣਾ ਸਾਰਾ ਸਰਬੰਸ ਵਾਰਤਿਆ, ਸਰੀਰ ਆਰਿਆਂ ਨਾਲ ਚਰਾ ਲਏ, ਬੰਦ ਬੰਦ ਕਟਵਾ ਲਿਆ, ਖੋਪਰੀਆਂ ਲੁਹਾ ਲਈਆਂ। ਉਦੋਂ ਨਹੀਂ ਅਸੀਂ ਤਾਂ ਉਹ ਜ਼ਾਲਮ ਸਰਕਾਰਾਂ ਤੋਂ ਡਰੇ, ਅੱਜ ਕਿੱਥੇ ਡਰਨਾ। ਜੇ ਇਹ ਇੰਡੀਆ ਹੈਗਾ, ਜਿਹੜਾ ਭਾਰਤ ਹੈਗਾ, ਇਹ ਤਾਂ ਜੇ ਗੁਰੂ ਸਾਹਿਬ ਨੇ ਕੁਰਬਾਨੀ ਕਰੀ ਹੈ, ਉਹਨਾਂ ਨੇ ਆਪਣੇ ਸਰਬੰਸ ਵਾਰੇ ਨੇ। ਨਹੀਂ ਇੱਥੇ ਹੋ ਸਕਦਾ ਜਿੱਦਾਂ ਮੁਗਲ ਮੁਲਕ ਨੇ ਸਾਡੇ, ਦੁਬਈ ਹੈਗਾ, ਯੂ ਏ ਹੈਗਾ, ਹੋਰ ਮੁਲਕ ਨੇ, ਉੱਦਾਂ ਇਹ ਮੁਗਲ ਮੁਲਕ ਹੁੰਦਾ, ਤੁਸੀਂ ਕਿਸੇ ਨੇ ਵੀ ਨਹੀਂ ਇੱਥੇ ਰਹਿਣਾ ਸੀਗਾ। ਤੁਸੀਂ ਇਹ ਗੱਲ ਤਾਂ ਯਾਦ ਰੱਖੋ, ਉਹ ਗੁਰੂ ਸਾਹਿਬ ਨੇ ਕੁਰਬਾਨੀਆਂ ਕਰਕੇ ਤੁਹਾਨੂੰ ਇਹ ਤਾਜ ਦੇ ਹੈ, ਰਾਜ ਦੇ ਹੈ। ਤੁਸੀਂ ਉਹਨਾਂ ਦੇ ਜਿਹੜੇ ਜਾਏ ਹੈ, ਉਹਨਾਂ ਦੇ ਬੱਚੇ ਹੈ, ਉਹਨਾਂ ਨਾਲ ਇਹੋ ਜਿਹੀ ਵਾਰਸ ਹੈ, ਉਹਨਾਂ ਦੇ ਵਾਰਸ ਨਾਲ ਇਹੋ ਜਿਹਾ ਕੁਝ ਕਰੋਗੇ ਤੁਸੀਂ?
ਜੀ, ਹੁਣ ਜਿਹੜੀ ਹੈ ਕੱਲ ਦੀ ਮੀਟਿੰਗ ਦਾ ਲੈਟਰ ਆ ਚੁੱਕਿਆ ਹੈ ਤੇ ਸਮਾਂ ਸਵੇਰੇ ਤੁਸੀਂ ਫਾਈਨਲ ਕਰੋਗੇ ਮੀਟਿੰਗ ਕਰਕੇ ਆਪਸ ਦੇ ਵਿੱਚ, ਸਮਾਂ ਉਹ ਕਰਨਗੇ ਫਾਈਨਲ
ਹਾਂਜੀ, ਨਹੀਂ, ਉਹਨਾਂ ਨੇ ਫਾਈਨਲ ਸਵੇਰੇ ਸਮਾਂ ਕਰਨਾ ਜੀ ਮੀਟਿੰਗ।
ਜੀ। ਤੇ ਜੇਕਰ ਗੱਲ ਕਰ ਲਈ ਉਸ ਤੱਕ ਮਾਹੌਲ ਇੱਥੇ ਕੁਝ ਨਹੀਂ ਹੋਏਗਾ, ਸ਼ਾਂਤੀ ਰਹੇਗੀ?
ਨਹੀਂ, ਅਸੀਂ ਤਾਂ ਅਪੀਲ ਅੱਜ ਵੀ ਕਰੀ ਹੈ ਬਾਰ-ਬਾਰ ਵੀ ਸ਼ਾਂਤੀ ਰੱਖੋ। ਅਸੀਂ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹਾਂਗੇ, ਜਿਹੜੇ ਸਾਡੇ ਵੀਰ ਨੇ, ਨੌਜਵਾਨ ਵੀਰ ਹੈ, ਠੀਕ ਹੈ, ਜੋਸ਼ ਰੱਖੋ ਬਰਕਰਾਰ, ਪਰ ਨਾਲ ਹੋਸ਼ ਰੱਖੋ। ਕੋਈ ਗੱਲ ਨਹੀਂ, ਜੇ ਆਪਾਂ ਨੂੰ ਲੱਗਿਆ ਵੀ ਇਹ ਨਹੀਂ ਗੱਲ ਬਣਦੀ ਹੈਗੀ ਤਾਂ ਫਿਰ ਬੈਰੀਕੇਡ ਤੋੜ ਕੇ ਦਿੱਲੀ ਤਾਂ ਜਾਣਾ, ਉਹ ਤਾਂ ਅਸੀਂ ਕਲੀਅਰ ਹੀ ਕਰ ਰਹੇ ਹਾਂ। ਨਾ ਤਾਂ ਅਸੀਂ ਕਿਹਾ ਵੀ ਅਸੀਂ ਬੰਦ ਕਰਨਾ ਦਿੱਲੀ ਜਾਣਾ ਕੁਛ, ਕਿਉਂਕਿ ਇਹਦੇ 'ਚ ਇੱਕ ਗੱਲ ਹੋਰ ਹੈ, ਅਸੀਂ ਮੂਹਰੇ ਹੋ ਕੇ ਲੜਾਈ ਲੜਾਂਗੇ। ਜਿੰਦੇ ਜਥੇਬੰਦੀਆਂ ਦੇ ਆਗੂ ਹੈ, ਕੱਲ੍ਹ ਤੋਂ ਅਸੀਂ ਇੱਥੇ ਆ, ਇੱਥੇ ਪਹਿਰਾ ਦੇ ਰਹੇ। ਹੁਣ ਰਾਤ ਦੇਖ ਲਓ ਕਿੰਨੀ ਹੋ ਗਈ, ਹੁਣ ਵੀ ਇੱਥੇ ਆ। ਪਹਿਲਾਂ ਵੀ ਦਿਨ 'ਚ ਵੀ ਗੋਲਿਆਂ ਦੇ ਵਿੱਚ ਵੀ ਉੱਥੇ ਸੀਗੇ ਤੇ ਕੱਲ੍ਹ ਨੂੰ ਵੀ ਅਦਰਵਾਇਜ਼ ਮੀਟਿੰਗ ਜਦ ਮਸਲਾ ਕੋਈ ਨਹੀਂ ਹੱਲ ਹੁੰਦਾ ਤਾਂ ਤੁਹਾਡੇ ਤੋਂ ਮੂਹਰੇ ਹੋ ਕੇ ਅਸੀਂ ਇਹ ਗੋਲੀਆਂ ਖਾਵਾਂਗੇ, ਅਸੀਂ ਲੜਾਈ ਲੜਾਂਗੇ, ਤਾਂ ਤੁਹਾਨੂੰ ਨਾਲ ਲੈ ਕੇ ਜਾਵਾਂਗੇ। ਇਹ ਨਹੀਂ ਵੀ ਲੀਡਰ ਪਿੱਛੇ ਸੈਟਿੰਗ ਕਰਕੇ ਜੇ ਪਿੱਛੇ ਹਟ ਕੇ ਤੁਹਾਨੂੰ ਮਰਵਾਤਾ, ਇਹ ਚੀਜ਼ ਨਹੀਂ ਹੋਊ।
ਜੀ। ਬਹੁਤ ਬਹੁਤ ਸ਼ੁਕਰੀਆ ਜੀ, ਅਸੀਂ ਗੱਲਬਾਤ ਕਰ ਰਹੇ ਸੀ। ਤੁਸੀਂ ਦੇਖਿਆ ਕਿ ਕੇਂਦਰ ਤੋਂ ਚਿੱਠੀ ਆ ਚੁੱਕੀ ਹੈ, ਸਵੇਰੇ ਸਮਾਂ ਫਾਈਨਲ ਹੋਏਗਾ। ਜੇਕਰ ਮੰਗਾਂ ਮੰਨਦਾ ਹੈ ਕੇਂਦਰ ਤਾਂ ਠੀਕ ਹੈ, ਫਿਰ ਕਿਸਾਨ ਇੱਥੋਂ ਹੀ ਜਿੱਤ ਦੀ ਰੈਲੀ ਕਰਨਗੇ। ਜੇਕਰ ਨਹੀਂ ਮੰਨਦਾ ਤੇ ਫਿਰ ਦਿੱਲੀ ਦੂਰ ਨਹੀਂ, ਦਿੱਲੀ ਵੱਲ ਕੂਚ ਕੀਤਾ ਜਾਏਗਾ। ਨੌਜਵਾਨਾਂ ਨੂੰ ਖਾਸ ਤੌਰ ਤੇ ਅਪੀਲ ਕੀਤੀ ਹੈ ਪ੍ਰਧਾਨ ਜੀ ਨੇ ਕਿ ਸਬਰ ਬਣਾ ਕੇ ਰੱਖੋ। ਜਿੱਥੇ ਦੋ ਦਿਨ ਤੁਸੀਂ ਸਬਰ ਬਣਾ ਕੇ ਰੱਖਿਆ, ਉੱਥੇ ਹੋਰ ਸਬਰ ਦੀ ਜ਼ਰੂਰਤ ਹੈ, ਹੋਸ਼ ਦੀ ਜ਼ਰੂਰਤ ਹੈ। ਜੋਸ਼ ਦੇ ਨਾਲ ਨਾਲ ਹੋਸ਼ ਦਾ ਵੀ ਕੰਮ ਲਓ। ਸੋ ਤੁਸੀਂ <clears throat> ਸਬਰ ਕਰੋ, ਕੱਲ ਮੀਟਿੰਗ ਤੋਂ ਬਾਅਦ ਜੋ ਫੈਸਲਾ ਹੋਏਗਾ, ਇਹ ਉਹ ਆਗੂ ਨੇ ਜਿਹੜੇ ਮੂਹਰੇ ਹੋ ਕੇ ਚੱਲਣਗੇ, ਪਿੱਛੇ ਨਹੀਂ ਚੱਲਣਗੇ। ਤੇ ਜਦੋਂ ਦਿੱਲੀ ਜਾਣਾ ਹੋਏਗਾ ਤਾਂ ਫਿਰ ਦਿੱਲੀ ਵੱਲ ਵੀ ਕੂਚ ਕੀਤੀ ਜਾਏਗੀ। ਸੋ ਗਰਾਊਂਡ ਜ਼ੀਰੋ ਤੋਂ ਸ਼ੰਭੂ ਬਾਰਡਰ ਤੁਹਾਨੂੰ ਪਲ ਪਲ ਦੀ ਜਾਣਕਾਰੀ ਦੇ ਰਹੇ ਸੀ। ਕੈਮਰਾ ਪਰਸਨ ਅਤੁਲ ਵਰਮਾ ਦੇ ਨਾਲ ਅਨੁਰਾਗ ਸ਼ਰਮਾ, on air ਲਈ।